ਇਹਨੂੰ ਸਸਪੈਂਡ ਕਰਾਓ, ਇਹਦੀ ਹੁਣੇ ਸ਼ਿਕਾਇਤ ਕਰੋ।
ਯਾਰ, ਲਾਈਵ ਕਰੋ ਯਾਰ।
ਮੈਂ ਭੈਣ ਚੋ, ਇਹਨੂੰ ਇਹਦਾ ਜ਼ਿਆਦਾ ਗਰਮੀ ਚੜੀ।
ਦਿਖਾਓ, ਕੰਪਲੇਂਟ ਦਿਖਾਓ, ਕੰਪਲੇਂਟ ਦਿਖਾਓ, ਦਿਖਾਓ ਕੰਪਲੇਂਟ। ਕੱਲੀ ਇਹਨਾਂ ਦੀ ਕੰਪਲੇਂਟ ਹੈ ਕਿ ਬਾਕੀਆਂ ਦੇ ਵੀ ਹੈ?
ਜਿਹੜੇ ਬੋਰਡ ਲੱਗੇ।
ਆ ਲੱਗੇ, ਇੱਕ ਮਿੰਟ।
ਇਹਦਾ ਪਤਾ ਕਰ ਯਾਰ ਤੂੰ, ਇਹਨੂੰ ਛੱਡਣਾ ਨਹੀਂ ਆਪਾਂ ਇਸ ਤੋਂ ਬਾਅਦ ਇਹਨੂੰ।
ਕੀ ਹੈ?
ਕਰਪਟ ਬੰਦਾ ਇਹ।
ਆ ਜਿਹੜੇ ਲੱਗੇ ਆ ਕੰਪਲੇਂਟ।
ਲਾ ਰਹੇ ਆ, ਇਹ ਵੀ ਲਾ ਰਹੇ।
ਕਿੱਥੇ ਲਾ ਰਹੇ?
ਚੱਕ ਕੇ ਮੈਂ
ਬੀਜੇਪੀ ਦੇ ਲਾ ਰਹੇ ਯਾਰ, ਹੱਦ ਹੁੰਦੀ ਹੈ। ਇੱਕ ਮਿੰਟ, ਤੁਹਾਡੇ ਇਹਨਾਂ ਕੋਲ ਕੀ ਅਥਾਰਟੀ ਹੈ? ਇਹਨਾਂ ਕੋਲ ਕੀ ਅਥਾਰਟੀ ਹੈ? ਇਹ ਲਾ ਸਕਦੇ ਆ?
ਮੈਨੂੰ ਇਹਦਾ ਜਵਾਬ ਚਾਹੀਦਾ।
ਇੱਕ ਮਿੰਟ ਯਾਰ, ਇੱਕ ਮਿੰਟ, ਇਹ ਸਿਕਿਉਰਿਟੀ ਵਾਲੇ ਲਾ ਸਕਦੇ ਆ?
ਇਹ ਬੰਦੇ ਦੀ
ਤੁਸੀਂ ਲਾ ਸਕਦੇ ਹੋ? ਤੁਹਾਡੇ ਕੋਲ ਅਥਾਰਟੀ ਹੈਗੀ ਲਾਉਣ ਦੀ? ਨਾ ਲਾਣਾ, ਤੁਸੀਂ ਸਿਕਿਉਰਿਟੀ ਕਰ ਸਕਦੇ ਹੋ, ਪਰ ਤੁਸੀਂ ਲਾ ਸਕਦੇ ਹੋ? ਤੁਹਾਡੇ ਕੋਲ ਕੀ ਅਥਾਰਟੀ ਹੈ, ਦੱਸੋ?
ਠੀਕ ਹੈ, ਕੋਈ ਕਿਉਂ?
ਤੁਹਾਡੇ ਕੋਲ ਕੀ ਅਥਾਰਟੀ ਹੈ, ਦੱਸੋ? ਇਹਨਾਂ ਕੋਲ ਕੀ ਅਥਾਰਟੀ ਹੈ? ਲਾਓ। ਆ ਝਾੜੂ ਵਾਲੇ ਕਿਉਂ ਨਹੀਂ ਲੱਥੇ ਤੁਹਾਡੇ ਕੋਲ?
ਇੱਕ ਮਿੰਟ।
ਕਿੱਥੋਂ ਲੱਥੇ ਆ, ਦਿਖਾਓ।
ਆਹ ਦੇਖੋ।
ਹੱਦ ਹੁੰਦੀ ਤੁਹਾਡੇ ਲਈ ਆ।
ਆਹ ਦੇਖੋ, ਆਹ ਲਿਖੇ ਨੇ।
ਭਾਈ ਸਾਹਿਬ, ਤੁਸੀਂ
ਆਹ ਲਿਖੇ ਨੇ।
ਆਮ ਪਾਰਟੀ ਇੰਨੀ ਗਿਰ ਗਈ, ਇੰਨੀ ਗਿਰ ਗਈ ਕਿ ਆ ਜਿਹੜੇ ਚੋਣ ਕਮਿਸ਼ਨ ਨੇ ਬੰਦੇ
ਇੰਨੇ ਹਾਲਾਤ ਮਾੜੇ ਆਮ ਆਦਮੀ ਪਾਰਟੀ ਦੇ।
ਕਹਿ ਕਹਿ ਕੇ
ਤੁਸੀਂ ਦੇਖੋ ਵੀ ਪੁਲਿਸ ਵਾਲਿਆਂ ਤੋਂ ਝੰਡੇ ਲਵਾਏ ਜਾ ਰਹੇ ਭਾਜਪਾ ਦੇ, ਚੜ੍ਹਾਈ ਬਰਦਾਸ਼ਤ ਨਹੀਂ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ ਲੱਗੇ, ਦੂਜੇ ਦੇ ਲੱਗੇ, ਰੂਲਿੰਗ ਪਾਰਟੀ ਦੇ ਜਿਨ੍ਹਾਂ ਨੇ ਗੰਦ ਪਾਇਆ, ਜਗ੍ਹਾ ਜਗ੍ਹਾ ਤੇ ਬੋਰਡ ਲਾਏ, ਕੋਈ ਜਗ੍ਹਾ ਨਹੀਂ ਛੱਡੀ ਹੋਈ। ਅੱਜ ਉਹ ਸਿਰਫ ਇਹ ਸਾਡੇ ਦੋ ਜੇ ਬੋਰਡ ਦੇ
ਇਹਨੇ ਕੁਛ ਨਹੀਂ ਕੀਤਾ, ਆ ਲੱਗਿਆ ਫਟਾਫਟ ਇਹਨੂੰ ਚੱਕ ਕੇ ਆਇਆ ਕਰਨ।
ਤੁਸੀਂ, ਤੁਹਾਡਾ ਨਾਮ ਕੀ ਜੀ, ਦੱਸੋ, ਦੱਸੋ ਤੁਹਾਡਾ ਨਾਮ।
ਸੁਖਵਿੰਦਰ ਸਿੰਘ।
ਕੀ ਕੀ ਐ, ਕੀ ਲੱਗੇ ਹੋਏ ਹੋ?
ਮੈਂ ਐਫਐਸਟੀ ਇੰਚਾਰਜ ਹਾਂ।
ਹਾਂਜੀ?
FST incharge.
ਫਿਰ ਤੁਸੀਂ ਬਾਕੀ ਕਿਉਂ ਨਹੀਂ ਲਾ ਰਹੇ?
ਗੱਲ ਸੁਣਿਓ, ਇੱਕ ਮਿੰਟ ਗੱਲ ਸੁਣਿਓ। ਇਹਨੇ ਉੱਥੋਂ ਆਮ ਆਦਮੀ ਪਾਰਟੀ ਦੇ ਵੀ ਲਾਏ ਆ, ਉਹ ਲੜੀ ਲਾਈ ਆ। ਤੁਸੀਂ ਕਿਉਂ ਨਾ ਬਣਾਓ ਤੁਸੀਂ?
ਤੁਹਾਨੂੰ ਕਿੱਥੋਂ ਲੱਗਦੇ? ਤੁਸੀਂ ਕੋਈ ਨਹੀਂ ਲਾਏ ਜੀ, ਕੋਈ ਨਹੀਂ ਲਾਏ।
ਆਹ ਦੇਖੋ, ਆਹ ਦੇਖੋ। ਇਹ ਸਾਰੇ ਇਹਨੇ
ਸਾਡੇ ਦੇਖ ਰਹੇ, ਸਾਡੇ ਕੋਲ ਗੱਲ ਸੁਣੋ। ਤੁਸੀਂ ਸਾਡੇ ਨਾਲ ਗੱਲ ਨਾ ਕਰੋ, ਤੁਸੀਂ ਉਹਨਾਂ ਨਾਲ ਗੱਲ ਕਰੋ, ਤੁਹਾਡੇ ਨਾਲ ਗੱਲ ਕਰੇ, ਤੁਹਾਡੇ ਨਾਲ ਗੱਲ ਕਰ ਰਹੇ।
ਸਰ, ਉਹ ਕੈਮਰੇ ਕਢਾ ਲਓ।
ਚਲੋ ਪਿੱਛੇ ਹਟੋ।
ਜਾ ਉੱਥੇ।
ਕਢਾ ਲੈਨੇ, ਕਢਾਨੇ ਆ। ਪੁਲਿਸ ਵਾਲਿਆਂ ਨੇ ਲਾਏ ਆ, ਦੇਖੇ ਨਹੀਂ? ਪੁਲਿਸ ਵਾਲਿਆਂ ਦੀ ਫੋਟੋ ਹੈਗੀ ਆ।
ਥੋੜਾ ਅੱਗੇ ਨੂੰ ਜਾਂਦੇ ਨੇ।
ਅਸੀਂ ਆ
ਗੇਟ ਲਗਾ, ਅੰਦਰ ਗਲੀ ਆ।
ਉਹ ਬਾਹਰ ਨਿਕਲ ਗਿਆ ਹੁਣ ਤੁਹਾਡਾ। ਅੱਗੇ ਬਾਣੀਆਂ ਦੀ
ਆਪਣੇ ਕੋਲ।
ਉਹ ਸਰ ਜੀ, ਆਹ ਵੇਖੋ।
ਤੁਸੀਂ ਕਿੱਥੋਂ ਆਏ ਹੋ? ਤੁਸੀਂ ਕਿੱਥੋਂ ਆਏ ਹੋ? ਕਿੱਥੇ ਦੇ ਰਹਿੰਦੇ ਹੋ? ਕਿੱਥੇ ਰਹਿੰਦੇ ਹੋ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਕੋਈ ਰੌਲਾ ਨਹੀਂ। ਕਿੱਥੇ ਰਹਿੰਦੇ ਹੋ?
ਦੱਸੋ, ਇੱਥੋਂ ਦੇ ਆਈ ਹਾਂ।
ਕਿਹੜਾ ਏਰੀਆ? ਇੱਕ ਮਿੰਟ, ਏਰੀਆ ਕਿਹੜਾ? ਏਰੀਆ ਕਿਹੜਾ ਤੁਹਾਡਾ?
ਉਹ ਸਰ, ਮੈਂ ਤੁਹਾਨੂੰ ਮੈਂ ਸਰ ਤੁਹਾਨੂੰ ਇਹ ਦਿਖਾਇਆ।
ਏਰੀਆ ਕਿਹੜਾ ਤੁਹਾਡਾ? ਏਰੀਆ ਕਿਹੜਾ ਤੁਹਾਡਾ?
ਮੈਂ ਸਰ ਤੁਹਾਨੂੰ ਇਹ ਸਰ, ਮੈਂ
ਮੈਨੂੰ ਪਤਾ ਤੁਹਾਡਾ ਏਰੀਆ ਕਿਹੜਾ ਹੈ। ਤੁਹਾਡੇ ਕੋਲ ਏਰੀਆ ਕਿਹੜਾ ਹੈ? ਤੁਹਾਡੇ ਕੋਲ ਏਰੀਆ ਕਿਹੜਾ? ਏਰੀਆ ਕਿਹੜਾ? ਇੱਕ ਮਿੰਟ ਰੁਕ।
ਉਹ ਭਰਨ ਦੇ।
ਤੁਹਾਡਾ ਏਰੀਆ ਕਿਹੜਾ?
ਸਰ ਜੀ, ਉਹ ਕੀ ਏਰੀਆ ਕੀ ਆ? ਕੀ ਆ? ਆਮ ਆਦਮੀ ਪਾਰਟੀ
ਬਾਹਰੋਂ। ਆਮ ਆਦਮੀ ਪਾਰਟੀ ਵੱਲੋਂ ਇਸ ਜਿਮਨੀ ਚੋਣਾਂ ਦੇ ਵਿੱਚ ਪੂਰੀ ਤਰ੍ਹਾਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਸਰਕਾਰੀ ਤੰਤਰ ਦਾ ਮਿਸਯੋਗ ਕੀਤਾ ਜਾ ਰਿਹਾ। ਇੱਕ ਪੁਲਿਸ ਵਾਲੇ ਤੋਂ ਭਾਰਤੀ ਜਨਤਾ ਪਾਰਟੀ ਦੇ ਪੋਸਟਰ ਤੇ ਝੰਡੇ ਉਤਾਰੇ ਜਾ ਰਹੇ ਆ। ਜਦੋਂ ਅਸੀਂ ਵਿਰੋਧ ਕੀਤਾ ਤੇ ਉੱਥੇ ਆਮ ਆਦਮੀ ਪਾਰਟੀ ਦੇ ਗੁੰਡੇ ਵੀ ਆ ਗਏ।
ਤੇ ਜਦੋਂ ਪੁੱਛਿਆ ਵੀ ਕਿੱਥੇ ਰਹਿੰਦੇ ਹੋ, ਫਿਰ ਉਹ ਭੱਜ ਗਏ। ਤੇ ਜਦੋਂ ਪੁਲਿਸ ਵਾਲਿਆਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਕੀ ਅਥਾਰਟੀ ਹੈ, ਤੁਸੀਂ ਕੀ ਇਹ ਝੰਡੇ ਉਤਾਰ ਸਕਦੇ ਹੋ? ਇਲੈਕਸ਼ਨ ਕਮਿਸ਼ਨ ਨੂੰ ਮੰਨ ਲਓ ਕਿਸੇ ਨੇ ਸ਼ਿਕਾਇਤ ਕੀਤੀ ਹੈ ਤੇ ਉਹਨਾਂ ਦੀ ਆਪਣੀ ਇੱਕ ਡਿਊਟੀ ਬਣਦੀ ਹੈ, ਉਹਨਾਂ ਕੋਲ ਆਪਣੇ ਇੱਕ ਬੰਦੇ ਹੁੰਦੇ ਆ ਲਾਹਣ ਵਾਲੇ। ਪਰ ਆਮ ਆਦਮੀ ਪਾਰਟੀ ਜਿਹਨਾਂ ਤੇ ਜਗ੍ਹਾ ਜਗ੍ਹਾ ਤੇ ਪੋਸਟਰ ਟੰਗੇ ਹੋਏ, ਜਿਹੜੇ ਨਜ਼ਰ ਵੱਟੂ, ਭਗਵੰਤ ਮਾਨ ਜੀ ਖੁਦ ਕਹਿੰਦੇ ਸੀ ਕਿ ਖੰਭਿਆਂ ਤੇ ਨਜ਼ਰ ਵੱਟੂ ਟੰਗੇ, ਆਟੋ ਤੇ ਟੰਗੇ। ਇੰਨੀ ਲਾਲਚ ਵੱਧ ਗਈ, ਗੋਗੀ ਸਾਹਿਬ ਦਾ ਜਿਹੜਾ ਸ਼ਰਧਾਂਜਲੀ ਵਾਲਾ ਬੋਰਡ ਸੀ, ਉੱਤੇ ਵੀ ਆਮ ਆਦਮੀ ਪਾਰਟੀ ਨੇ ਆਪਣਾ ਬੋਰਡ ਲਾਤਾ। ਪਰ ਉਹਦੇ ਬਾਵਜੂਦ ਵੀ ਦੂਜੀਆਂ ਪਾਰਟੀਆਂ ਦਾ ਇਹਨਾਂ ਨੂੰ ਦੁੱਖ ਸਹਾਰਿਆ। ਹੁਣ ਭਾਰਤੀ ਜਨਤਾ ਪਾਰਟੀ ਦਾ ਚੱਕਰ ਕੀ ਹੈ? ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅੰਡਰ ਕਰੰਟ ਹੈ ਨਾ, ਉਹ ਤੋਂ ਡਰ ਲੱਗ ਰਿਹਾ ਹੁਣ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਨੂੰ, ਕਿਉਂਕਿ ਕੇਜਰੀਵਾਲ ਸਾਹਿਬ ਨੂੰ ਇਹ ਸੱਤਾ ਚਾਹੀਦੀ, ਰਾਜ ਸਭਾ ਮੈਂਬਰੀ ਚਾਹੀਦੀ ਹੈ। ਪਰ ਇੱਕ ਗੱਲ ਯਾਦ ਰੱਖਣਾ, ਅੰਡਰ ਕਰੰਟ ਨੂੰ ਪਹਿਚਾਨੋ। ਅੱਜ ਭਾਰਤੀ ਜਨਤਾ ਪਾਰਟੀ ਨੂੰ ਲੋਕ ਪਿਆਰ ਦੇ ਰਹੇ ਆ, ਸੰਗਤ ਪਿਆਰ ਦੇ ਰਹੇ, ਉਹ ਇਸ ਕਰਕੇ ਦੇ ਰਹੇ ਕਿ ਪੰਜਾਬ ਦੇ ਵਿੱਚ ਇੱਕ ਬਦਲਾਵ ਦੇ ਨਾਮ ਤੇ ਜਿਹੜੀ ਸਰਕਾਰ ਆਈ ਸੀ, ਉਹਦਾ ਬਦਲਾਵ ਕਰਨਾ।